ਗੂਗਲ ਨੇ ਪਿਛਲੇ ਸਾਲ ਨਵੰਬਰ ਵਿੱਚ ਜੀਮੇਲ ਐਪ ਵਿੱਚ ਇੱਕ ਨਵਾਂ ਫੀਚਰ ਪੈਕੇਜ ਟਰੈਕਿੰਗ ਨਾਂ ਤੇ ਐਡ ਕੀਤਾ ਸੀ, ਜੋ ਯੂਜ਼ਰ ਨੂੰ ਉਸਦੇ ਪਾਰਸਲ ਨੂੰ ਟਰੈਕ ਤੇ ਡਿਲੀਵਰੀ ਨਾਲ ਜੁੜੀ ਜਾਣਕਾਰੀ ਐਪ ਨੂੰ ਬਿਨਾਂ ਖੋਲ੍ਹੇ ਦਿੰਦਾ ਹੈ। ਹੁਣ ਨਵੇਂ ਅਪਡੇਟ ਦੇ ਬਾਅਦ ਯੂਜ਼ਰ ਨੂੰ ਡਿਲੀਵਰੀ ਲੇਟ ਹੋਣ ਤੇ ਜੀਮੇਲ 'ਚ ਟੌਪ ਤੇ ਇੱਕ ਮੇਲ ਦਿਖੇਗਾ, ਜਿਸ ਵਿੱਚ ਦੱਸਿਆ ਗਿਆ ਹੋਵੇਗਾ ਕਿ ਡਿਲੀਵਰੀ ਕਦੋਂ ਹੋਵੇਗੀ। ਇਹ ਮੇਲ ਇਨਬਾਕਸ ਦੇ ਟੌਪ ਤੇ ਔਰੇਂਜ ਕਲਰ ਦੇ ਸਬਜੈਕਟ ਨਾਲ ਨਜ਼ਰ ਆਏਗੀ। ਇਸ ਫੀਚਰ ਦੀ ਮਦਦ ਨਾਲ Online ਸ਼ਾਪਿੰਗ ਕਰਨ ਵਾਲੇ ਯੂਜ਼ਰ ਨੂੰ ਪ੍ਰੋਡਕਟ ਦੀ ਡਿਲੀਵਰੀ ਡੇਟ ਦੇਖਣ ਲਈ ਮੇਲਸ ਵਿੱਚ ਹੇਠਾਂ ਨਹੀਂ ਜਾਣਾ ਹੋਵੇਗਾ ਜਾਂ ਸਰਚ ਵਿੱਚ ਆਪਣਾ ਸਮਾਂ ਖਰਾਬ ਨਹੀਂ ਕਰਨਾ ਪਵੇਗਾ। ਜੀਮੇਲ ਤੁਹਾਡੇ ਪਾਰਸਲ ਨੂੰ ਟਰੈਕ ਕਰਨ ਲਈ ਇਸ ਲਈ ਯੂਜ਼ਰ ਨੂੰ ਮੈਨੂਅਲੀ ਇਸ ਆਪਸ਼ਨ ਨੂੰ ਜੀਮੇਲ ਸੈਟਿੰਗ ਵਿੱਚ ਜਾ ਕੇ ਔਨ ਕਰਨਾ ਹੋਵੇਗਾ। ਨਾ ਸਿਰਫ ਡਿਲੀਵਰੀ ਆਪਸ਼ਨ, ਸਗੋਂ ਜੀਮੇਲ ਤੁਹਾਨੂੰ ਪ੍ਰੋਡਕਟ ਨਾਲ ਜੁੜੀ ਰਿਟਰਨ ਪਾਲਿਸੀ ਵੀ ਦਿਖਾਏਗਾ। ਨਾਲ ਹੀ ਵੈਂਡਰ ਦੇ ਹਿਸਾਬ ਨਾਲ ਗਾਈਡਲਾਈਨ ਦਾ ਲਿੰਕ ਵੀ ਮੈਂਸ਼ਨ ਕਰੇਗਾ। ਕੁਝ ਸਮਾਂ ਪਹਿਲਾਂ ਜੀਮੇਲ ਵਿੱਚ ਗੂਗਲ ਨੇ ਮਲਟੀਪਲ ਜੀਮੇਲ ਨੂੰ ਡਿਲੀਟ ਕਰਨ ਲਈ ਸਿਲੈਕਟ ਆਲ ਦਾ ਆਪਸ਼ਨ ਜੋੜਿਆ ਸੀ। ਇਸ ਦੀ ਮਦਦ ਨਾਲ ਯੂਜ਼ਰ ਇੱਕ ਹੀ ਸਮੇਂ 50 ਮੇਲਸ ਨੂੰ ਐਪ ਰਾਹੀਂ ਡਿਲੀਟ ਕਰ ਸਕਦੇ ਨੇ। ਇਸ ਤੋਂ ਪਹਿਲਾਂ ਇਹ ਸਹੂਲਤ ਸਿਰਫ ਵੈਬ ਵਰਜਨ ਤੇ ਮੌਜੂਦ ਸੀ। ਗੂਗਲ ਨੇ ਆਪਣੇ ਸਰਚ ਇੰਜਨ ਵਿੱਚ ਇੱਕ ਨਵਾਂ ਫੀਚਰ ਗੈਟ it ਬਾਈ 24 ਦਸੰਬਰ ਨੂੰ ਜੋੜਿਆ ਹੈ। ਇਸ ਦੀ ਮਦਦ ਨਾਲ ਜਦੋਂ ਤੁਸੀਂ ਕੋਈ ਪ੍ਰੋਡਕਟ ਸਰਚ ਕਰੋਗੇ ਤਾਂ ਇਸ ਨਾਲ ਤੁਹਾਨੂੰ ਉਹ ਪ੍ਰੋਡਕਟ ਦਿਖਣਗੇ ਜਿਨ੍ਹਾਂ ਨੂੰ ਤੁਸੀਂ ਕ੍ਰਿਸਮਸ ਤੋਂ ਪਹਿਲਾਂ ਖਰੀਦ ਸਕਦੇ ਹੋ। ਇਹ ਫੀਚਰ ਕੰਪਨੀ ਇਸ ਲਈ ਲਿਆਈ ਹੈ ਤਾਂ ਕਿ ਲੋਕ ਸਮੇਂ ਰਹਿੰਦੇ ਇੱਕ ਦੂਜੇ ਲਈ ਗਿਫਟ ਖਰੀਦ ਸਕਣ ਤੇ ਉਹਨਾਂ ਨੂੰ ਟਾਈਮ ਨਾਲ ਦੇ ਸਕਣ। ਧਿਆਨ ਦਿਓ, ਦੱਸ ਦਈਏ ਕਿ ਦੋਵੇਂ ਫੀਚਰ ਫਿਲਹਾਲ ਸਿਰਫ USA ਤੱਕ ਸੀਮਤ ਹਨ। ਇਹ ਜਾਣਕਾਰੀ ਸਾਹਮਣੇ ਨਹੀਂ ਆਈ ਹੈ ਕਿ ਕੰਪਨੀ ਇਹਨਾਂ ਨੂੰ ਭਾਰਤ ਕਦੋਂ ਲਿਆਏਗੀ।